ਮਿਲ ਜਾਗ।
ਨਾਨਕ ਸਿਮਰਨ ਪੂਰੇ ਭਾਗ।
ਪ੍ਰਭ ਕੇ ਸਿਮਰਨ ਕਾਰਜ ਪੂਰੇ।
ਪ੍ਰਭ ਕੇ ਸਿਮਰਨ ਕਬਹੂ ਨਾ ਚੂਰੇ।
ਪ੍ਰਭ ਕੇ ਸਿਮਰਨ ਹਰ ਗੁਣ ਬਾਣੀ।
ਪ੍ਰਭ ਕੇ ਸਿਮਰਨ ਸਹਿਜ ਸਮਾਨੀ।
ਪ੍ਰਭ ਕੇ ਸਿਮਰਨ ਨਿਹਚਲ ਆਸਣ।
ਪ੍ਰਭ ਕੇ ਸਿਮਰਨ ਕਮਲ ਬਿਗਾਸਨ।
ਪ੍ਰਭ ਕੇ ਸਿਮਰਨ ਅਨਹਦ ਝਨਕਾਰ।
ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ।
ਸਿਮਰੇ ਸੇ ਜਨ ਜਿਨ ਕੋ ਪ੍ਰਭ ਮਿਆ।
ਨਾਨਕ ਤਿਨ ਜਨ ਸ਼ਰਨੀ ਪਇਆ।
ਆਗਿਆਕਾਰੀ ਬਖੁਰਾ ਜੀਉ।
ਜੋ ਤਿਸ ਭਾਵੇ ਸੋਈ ਪੁੰਤੀਓ।
ਕਬਹੂ ਊਚ ਨੀਚ ਮੈਂ ਬਸੈ।
ਕਬੂ ਸੋ ਫਰਕ ਰੰਗ ਹਸੇ।
ਕਬਹੂ ਨਿੰਦ ਚਿੰਦ ਵਿਵਹਾਰ।
ਕਬੂ ਉਪਕਾਸ ਪਿਆਰ।
ਕਬਹੂ ਬੇਤਾ ਬ੍ਰਹਮ ਵਿਚਾਰ।
ਨਾਨਕ ਆਪ ਮਿਲਾਵਣ ਹਾਰ।
ਕਬਹੂ ਨਿਰਤ ਕਰੇ ਬਹੁ ਪਾਤ।
ਕਬੂ ਸੋਏ ਰਹੇ ਦਿਨ ਰਾਤ।
ਕਬਹੂ ਮਹਾ ਕ੍ਰੋਧ ਵਿਕਰਾਲ।
ਕਬੂ ਸਰ ਕੀਓ ਤਰਵਾਰ।
ਕਬਹੂ ਹੋਏ ਭਏ ਬੜ ਰਾਜਾ।
ਕਬੂ ਭਿਖਾਰੀ ਨੀਚ ਕਾ ਸਾਜਾ।
ਕਬਹੂ ਅਪਕੀਰਤ ਮੈਂ ਆਵੈ।
ਕਬੂ ਭਲਾ ਭਲਾ ਕਹਾਵੇ।
ਜੁਰ ਪ੍ਰਭ ਆਖੇ ਤਿਵ ਹੀ ਰਹੈ।
ਗੁਰ ਪਰਸਾਦ ਨਾਨਕ ਸਚ ਕਹੇ।
ਕਬਹੂ ਹੋਏ ਪੰਡਿਤ ਕਰੇ ਬਖਿਆਨ।
ਕਬੂ ਮੌਨ ਧਾਰੀ ਲਾਵੇ ਧਿਆਨ।
ਕਬਹੂ ਤਟ ਤੀਰਥ ਇਸਨਾਨ।
ਕਬੂ ਸੇ ਸਾਧਕ ਮੁਖ ਗਿਆਨ।
ਕਬਹੂ ਕੀਟ ਹਸਤ ਤੰਗ ਹੋਏ ਜੀਆ।
ਅਨਿਕ ਜੋਨ ਪਰਮੈ ਪਰਮੀਆਂ।
ਨਾਨਾ ਰੂਪ ਜਿਉ ਸੁਹਾਗੀ ਦਿਖਾਵੇ।
ਜੋ ਪ੍ਰਭ ਭਾਵੇ ਤਿਵੇਂ ਨਚਾਵੇ।
ਜੋ ਤਿਸ ਭਾਵੈ ਸੋਈ ਹੋਏ।
ਨਾਨਕ ਦੂਜਾ ਅਵਰ ਨ ਕੋਏ।
ਕਬਹੂ ਸਾਧ ਸੰਗ ਤੇ ਪਾਵੈ।
ਉਸ ਸਥਾਨ ਤੇ ਬੋਲ ਨਾ ਆਵੇ।
ਅੰਤਰ ਹੋਏ ਗਿਆਨ ਪ੍ਰਗਾਸ।
ਉਸ ਸਥਾਨ ਕਾ ਨਹੀਂ ਵਿਨਾਸ਼।
ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਅਨਿਕ ਪਾਤ ਹੋਏ ਪਸਰਿਆ ਨਾਨਕ ਏਕੰਕਾਰ।
ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ। ਗੁਰੂ ਸਾਹਿਬ ਜੀ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲਿਐ ਹਰ ਜਾਈ। ਮਨ ਤਨ ਪਿਆਸ ਦਰਸ਼ਨ ਘੜੀ ਕੋਈ ਆਣ ਮਿਲਾਵੈ ਮਾਏ। ਇਸ ਵੇਲੇ ਹਿੰਦੂ ਜੋ ਸਨ ਉਹ ਇਹਨਾਂ ਨੂੰ ਆਪਣਾ ਗੁਰੂ ਮੰਨਦੇ ਸਨ, ਮੁਸਲਮਾਨ ਆਪਣਾ ਪੀਰ ਮੰਨਦੇ ਸਨ। ਝਗੜਾ ਸ਼ੁਰੂ ਹੋ ਗਿਆ। ਹਿੰਦੂ ਕਹਿੰਦੇ ਨੇ ਕਿ ਅਸੀਂ ਇਹਨਾਂ ਦਾ ਦੀ ਦੇਹ ਦਾ, ਪਾਵਨ ਦੇਹ ਦਾ ਅੰਤਿਮ ਸੰਸਕਾਰ ਕਰਨਾ ਹੈ। ਮੁਸਲਮਾਨ ਕਹਿੰਦੇ ਹਨ ਕਿ ਇਹਨਾਂ ਦੇ
ਕਹਿੰਦੇ ਕਿ ਮੰਡੇ ਤੋਂ।
ਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਨਾਨਕ ਸਿਮਰਨ ਪੂਰੇ ਭਾਗ।
ਪ੍ਰਭ ਕੇ ਸਿਮਰਨ ਕਾਰਜ ਪੂਰੇ।
ਪ੍ਰਭ ਕੇ ਸਿਮਰਨ ਕਬੂ ਨਾ ਚੂਰੇ।
ਪ੍ਰਭ ਕੇ ਸਿਮਰਨ ਹਰ ਗੁਣ ਬਾਣੀ।
ਪ੍ਰਭ ਕੇ ਸਿਮਰਨ ਸਹਿਜ ਸਮਾਨੀ।
ਪ੍ਰਭ ਕੇ ਸਿਮਰਨ ਨਿਹਚਲ ਆਸਣ।
ਪ੍ਰਭ ਕੇ ਸਿਮਰਨ ਕਮਨ ਬਿਗਾਸਨ।
ਪ੍ਰਭ ਕੇ ਸਿਮਰਨ ਅਨਹਦ ਝੁਨਕਾਰ।
ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ।
ਸਿਮਰੇ ਸੇ ਜਨ ਜਿਨ ਕੋ ਪ੍ਰਭ ਮਿਆ।
ਨਾਨਕ ਤਿਨ ਜਨ ਸ਼ਰਨੀ ਪਇਆ।
ਹਰ ਸਿਮਰਨ ਪ੍ਰਭ ਭਗਤ ਪ੍ਰਗਟਾਏ।
ਹਰ ਸਿਮਰਨ ਲਗ ਭੇਦ ਉਪਾਏ।
ਹਰ ਸਿਮਰਨ ਕਰੇ ਸਿਧ ਜਤੀ ਦਾਤੇ।
ਹਰ ਸਿਮਰਨ ਦੇ ਚੌ ਕੁੰਟ ਜਾਤੇ।
ਹਰ ਸਿਮਰਨ ਧਾਰੀ ਸਭ ਕਰਨਾ।
ਸਿਮਰ ਸਿਮਰ ਹਰ ਕਾਰਨ ਕਰਨਾ।
ਹਰ ਸਿਮਰਨ ਕਿਉ ਸਗਲ ਆਕਾਰਾ।
ਹਰ ਸਿਮਰਨ ਮੈਂ ਆਪ ਨਿਰੰਕਾਰਾ। ਕਰ ਕਿਰਪਾ ਜਿਸ ਆਪ ਬੁਝਾਇਆ। ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਸ਼ਲੋਕ। ਦੀਨ ਦਰਦ ਦੁਖ ਭੰਜਨਾ।
ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ। ਨਾਨਕ ਕੇ ਪ੍ਰਭ ਸਾਥੇ। ਅਸ਼ਟਪਦੀ। ਮਨੁਆ ਨਾਮ ਤੇਰੇ ਸੰਗ ਸਹਾਈ, ਤੈ ਕੇਵਲ ਨਾਮ ਸੰਗ ਤੇਰੇ ਚਲੇ। ਹਰ ਕੋ ਨਾਮ ਖਿਨ ਮਾਹੇ ਉਦਾਰੀ, ਹਰ ਕੋ ਨਾਮ ਕੋਟ ਪਾਪ ਹਰੇ। ਨਾਨਕ ਪਾਵੋ ਸੂਖ ਘਨੇਰੇ। ਹਰ ਕਾ ਨਾਮ ਜਪਤ ਹੋਏ ਸੁਖੀਆ, ਹਰ ਕਾ ਨਾਮ ਜਪਤ ਨਿਸਤਰੇ। ਹਰ ਕਾ ਨਾਮ ਜੋ ਤਿਸ ਪਾਵੇ ਸੋਈ ਪੁੰਤੀਓ।
ਕਿਆ ਕਾਰੀ ਬਪੁਰਾ ਜੀਓ। ਕਬੂ ਊਚ ਨੀਚ ਮੈਂ ਬਸੈ।
ਕਬੂ ਸੋ ਖਰ ਰੰਗ ਹਸੇ।
ਕਬੂ ਨਿੰਚਿੰਤ ਵਿਵਹਾਰ।
ਕਬੂ ਉਪਕਾਸ ਪਿਆਲ।
ਕਬੂ ਬੇਤਾ ਬ੍ਰਹਮ ਵਿਚਾਰ।
ਨਾਨਕ ਨਾਮ ਮਿਲਾਵਣ ਹਾਰ।
ਕਬੂ ਨਿਰਤ ਕਰੇ ਬਹੁ ਪਾਤ।
ਕਬੂ ਸੋਏ ਰਹੇ ਦਿਨ ਰਾਤ।
ਕਬੂ ਮਹਾ ਕ੍ਰੋਧ ਵਿਕਰਾਲ।
ਕਬੂ ਸਰ ਕੀਓ ਤਰਵਾਲ।
ਕਬੂ ਹੋਏ ਭਏ ਬੜ ਰਾਜਾ।
ਕਬੂ ਭਿਖਾਰੀ ਨੀਚ ਕਾ ਸਾਜਾ।
ਕਬੂ ਅਪਕੀਰਤ ਮੈਂ ਆਵੈ।
ਕਬੂ ਭਲਾ ਭਲਾ ਕਹਾਵੇ।
ਜੁਰ ਪ੍ਰਭ ਆਖੇ ਤਿਵ ਹੀ ਰਹੈ।
ਗੁਰ ਪਛਾਨ ਨਾਨਕ ਸਚ ਕਹੇ।
ਕਬੂ ਹੋਏ ਪੰਡਿਤ ਕਰੇ ਬਖਿਆਨ।
ਕਬੂ ਮੌਨ ਧਾਰੀ ਲਾਵੇ ਧਿਆਨ।
ਕਬੂ ਤਟ ਤੀਰਥ ਇਸਨਾਨ।
ਕਬੂ ਸੇ ਸਾਧਕ ਮੁਖ ਗਿਆਨ।
ਕਬੂ ਕੀਟ ਹਸਤ ਤੰਗ ਹੋਏ ਜੀਆ।
ਅਨਿਕ ਜੋਨ ਪਰਮੈ ਪਰਮੀਆ।
ਨਾਨਾ ਰੂਪ ਜਿਉ ਸੁਹਾਗੀ ਦਿਖਾਵੇ।
ਜੋ ਪ੍ਰਭ ਭਾਵੇ ਤਿਵੇਂ ਨਚਾਵੇ।
ਜੋ ਤਿਸ ਭਾਵੈ ਸੋਈ ਹੋਏ।
ਨਾਨਕ ਦੂਜਾ ਅਵਰ ਨ ਕੋਏ।
ਕਬੂ ਸਾਧ ਸੰਗ ਤੇ ਪਾਵੈ।
ਉਸ ਸਥਾਨ ਤੇ ਬੋ ਨਾ ਆਵੇ।
ਅੰਤਰ ਹੋਏ ਗਿਆਨ ਪ੍ਰਗਾਸ।
ਉਸ ਸਥਾਨ ਕਾ ਨਹੀਂ ਵਿਨਾਸ਼।
ਮਨ ਤਨ ਨਾਮ ਰਤੈ ਇਕ ਰੰਗ।
ਸਦਾ ਵਸੇ ਪਾਰ ਬ੍ਰਹਮ ਕੇ ਸੰਗ।
ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਜਿਉ ਜਲ ਮੈਂ ਤਿਉ ਜੋਤੀ
ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ।
ਉਤਰੇ ਤਿਨ ਮੰਤ।
ਪ੍ਰਭ ਕੇ ਸੇਵਕ ਦੂਖ ਵਿਸਾਰਨ।
ਦੇ ਲਏ ਕਿਰਪਾਲ।
ਗੁਰ ਕਾ ਸ਼ਬਦ ਜਪਏ ਨਿਹਾਲ।
ਕੀ ਸੇਵਾ ਸੋਈ ਲਾਗੇ।
ਜਿਸਨੂੰ ਕਿਰਪਾ ਕਰੇ ਵਡ ਭਾਗੈ।
ਪਾਏ ਵਿਸਰਾਮ।
ਨਾਨਕ ਤਿਨ ਪੁਰਖ ਕੋ ਉਤਮ ਕਰਮਾਨ।
ਸਹਿ ਸੁਖ ਕੇ ਰੰਗ।
ਸਦਾ ਸਦਾ ਵਸੈ ਹਰ ਸੰਗ।
ਕਰਨੇ
ਕਰਨੇ ਹਰ ਪਛਾਣੈ ਸੋਏ।
ਕੀਆ ਸਤਿਗੁਰ ਸਰਵਰਨਾ।
ਜੈਸਾ ਸਾਤੈ ਸਾ ਦਿਸਾਨਾ।
ਜੈਸਾ ਸਾਤੈ
ਗੁਰ ਸਮਾਏ ਸਮਾਏ।
ਓਏ ਸੁਖ ਨਿਦਾਨ ਨੋ ਬਨ ਆਏ। ਆਪਸ ਕੋ ਆਪ ਦੀਨੋ ਮਾਨ। ਨਾਨਕ ਪ੍ਰਭ ਜਨ ਏਕੋ ਜਾਨ।
ਸ਼ਲੋਕ। ਸਰਬ ਕਲਾ ਭਰਪੂਰ,
ਨੇ ਰੋਗ ਮਿਟੇ ਹਰ ਔਖਦ ਲਾਏ।
ਪਾਈ ਰੋਗ ਨ ਜਾਏ। ਆਏ ਹਰ ਨਾਮ ਨਿਧਾਨ।
ਜਪ ਨਾਨਕ ਦਰਗਹਿ ਪਰਵਾਨ।
ਬੋਲੋ ਹਰ ਕੇ ਨਾਈ।
ਜੈ ਤਿਸ ਆਵਤ ਆਵੈ ਤਾਏ।
ਕੋਟ ਨ ਲਾਗੇ ਕੋਏ।
ਜਾ ਕੈ ਹਿਰਦੈ ਬਸੈ ਹਰ ਸੋਏ।
ਤੇ ਠਾਢਾ ਹਰ ਨਾਉ।
ਸਿਮਰ ਸਿਮਰ ਸਦਾ ਸੁਖ ਪਾਓ।
ਪੂਰਨ ਹੋਏ ਆਸ।
ਭਗਤ ਪਾਇਆ।
ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਿਕ ਪਾਰ ਤੋਇ ਪਸਰਿਆ ਨਾਨਕ ਏਕੰਕਾਰ। ਪੌੜੀ। ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਏ। ਗੁਣ ਗੋਬਿੰਦ ਗੋਪਾਲ ਪ੍ਰਭ ਸ਼ਰਨ ਪਰੋ ਹਰਿ ਰਾਏ। ਤਾ ਕੀ ਆਸ ਕਲਿਆਣ ਸੁਖ ਜਾਤੇ ਸਭ ਕਿਛ ਹੋਏ। ਚਾਰ ਕੁੰਟ ਵਰਤਿਓ ਤਿਸ ਬਿਨ ਅਵਰ ਨ ਕੋਏ। ਵੇਦ ਪੁਰਾਨ ਸਿਮਰਤ ਸੁਨੇ ਗੋਬਿੰਦ ਕਰੋ ਵਿਚਾਰ। ਪਤਿਤ ਉਧਾਰਨ ਭੈ ਹਰਨ ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਨਹਾਰ ਤਿਸ ਬਿਨ ਅਵਰ ਨ ਜਾਏ। ਜੋ ਚਾਹੇ ਸੋਈ ਮਿਲੈ ਨਾਨਕ ਹਰਿ ਗੁਣ ਗਾਏ। ਗੋਬਿੰਦ ਜਸ ਗਾਈਐ ਹਰਿ ਨੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ। ਸ਼ਲੋਕ। ਕਰੋ ਬੰਦਨਾ ਅਨਿਕ ਵਾਰ, ਸ਼ਰਨ ਪਰੋ ਹਰਿ ਰਾਏ। ਤਮ ਕਟਿਐ ਨਾਨਕ ਸਾਧ ਸੰਗ, ਦੁਤੀਆ ਪਾਉ ਮਿਟਾਏ। ਪੌੜੀ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਤਨ ਬਸੈ, ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ, ਬਿਨਸੈ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਪਾਓ ਭਗਤ ਪਰਵੇਸ। ਲਾਭ ਮਿਲੇ ਤੋ ਟਾਹਿਰੈ, ਹਰ ਦਰਗਹਿ ਪਤਵੰਤ। ਰਾਮ ਨਾਮ ਤਨ ਸੰਚਵੈ, ਸਾਚ ਸਾਹੋ ਭਗਵੰਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਵਸੈ ਚੀਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਵਸੈ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰਾ
ਪਾਰ ਉਤਾਰਿਆ, ਸੇ ਤੁਧ ਪਾਰ ਉਤਾਰਿਆ।
ਲਾਭ
ਪਰਵਾਰਿਆ,
ਤਨ ਸੋ
ਤੇਰਾ ਥਾਨ ਹੈ, ਤਨ ਸੋ ਤੇਰਾ ਥਾਨ ਹੈ। ਸੱਚ ਤੇਰਾ ਪੈਸਕਾਰਿਆ, ਸੱਚ ਤੇਰਾ ਪੈਸਕਾਰਿਆ।
ਨਾਨਕ
ਧੂੜ ਨਾ ਤੁਮੈ, ਨਾਨਕ ਧੂੜ ਨਾ ਤੁਮੈ।
ਗੁਰ
ਤੂੰ ਵਿਚਾਰਿਆ।
ਡਿਠਾ ਤਾਂ ਮਨ
ਸਾਧਾਰਿਆ,
ਗੁਰ ਡਿਠਾ ਤਾਂ
ਮਨ ਸਾਧਾਰਿਆ।
ਧੰਨ ਧੰਨ ਰਾਮਦਾਸ,
ਧੰਨ ਧੰਨ ਰਾਮਦਾਸ,
ਜਿਨ
ਸਿਰਿਆ ਤਿਨੈ ਸਵਾਰਿਆ, ਸਿਰਿਆ ਤਿਨੈ ਸਵਾਰਿਆ।
ਜਿਨ ਧੰਨ ਧੰਨ
ਰਾਮਦਾਸ ਗੁਰੂ, ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਵਾਹਿਗੁਰੂ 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 ਵਾਹਿਗੁਰੂ।
ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ।
ਬ੍ਰਹਮ ਸੁਣੀਐ, ਏਕ ਏਕ ਵਖਾਣੀਐ।
ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ।
ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣੀਐ।
ਪ੍ਰਭ ਬਿਨਾ ਨਹੀਂ ਜਾਣੀਐ, ਪ੍ਰਭ ਬਿਨਾ ਨਹੀਂ ਜਾਣੀਐ। ਪੂਰਨ ਥਿਆ ਰਾਮ ਜੋਤੀ ਜੋਤ ਰਲੀ, ਸੰਪੂਰਨ ਥਿਆ ਰਾਮ ਜੋਤੀ ਜੋਤ ਰਲੀ, ਸੰਪੂਰਨ ਥਿਆ ਰਾਮ। ਸੂਰਜ ਕਿਰਨ ਮਿਲੈ, ਜਲ ਕਾ ਜਲ ਹੋਆ ਰਾਮ। ਸੂਰਜ ਕਿਰਨ ਮਿਲੈ, ਜਲ ਕਾ ਜਲ ਹੋਆ ਰਾਮ। ਜੋਤੀ ਜੋਤ ਰਲੀ, ਸੰਪੂਰਨ ਥਿਆ ਰਾਮ। ਜੋਤੀ ਜੋਤ ਰਲੀ, ਸੰਪੂਰਨ ਥਿਆ ਰਾਮ।
ਆਪ ਕਰਤਾ ਆਪ ਭੁਗਤਾ ਆਪ ਕਾਰਨ ਕੀਆ।
ਆਪ ਭੁਗਤਾ ਆਪ ਕਾਰਨ ਕੀਆ।
ਬਿਨਵੰਤ ਨਾਨਕ ਸੇਈ ਜਾਣੈ ਜਿਨੀ ਹਰਿ ਰਸ ਪੀਆ।
ਸੇਈ ਜਾਣੈ ਜਿਨੀ ਹਰਿ ਰਸ ਪੀਆ।
ਜਿਨੀ ਹਰਿ ਰਸ ਪੀਆ, ਜਿਨੀ ਹਰਿ ਰਸ ਪੀਆ, ਸੰਪੂਰਨ ਥੀਆ ਰਾਮ ਜੋਤੀ ਜੋਤ ਰਲੀ। ਸੰਪੂਰਨ ਥੀਆ ਰਾਮ ਜੋਤੀ ਜੋਤ ਰਲੀ। ਸੰਪੂਰਨ ਥੀਆ ਰਾਮ ਸੂਰਜ ਕਿਰਨ ਮਿਲੈ, ਜਲ ਕਾ ਜਲ ਹੋਆ। ਸੂਰਜ ਕਿਰਨ ਮਿਲੈ, ਜਲ ਕਾ ਜਲ ਹੋਆ। ਰਾਮ ਜੋਤੀ ਜੋਤ ਰਲੀ। ਸੰਪੂਰਨ ਥੀਆ ਜੋਤੀ ਜੋਤ ਰਲੀ। ਸੰਪੂਰਨ ਥੀਆ, ਸੰਪੂਰਨ ਥੀਆ, ਸੰਪੂਰਨ ਥੀਆ ਰਾਮ। ਰਾਮ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ। ਨਾਨਕ ਪ੍ਰਭ ਕੈ ਸਦ ਕੁਰਬਾਨ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਆਪ ਕਰਤਾ ਆਪ ਭੁਗਤਾ ਆਪ ਕਾਰਣ ਕੀਆ। ਬਿਨਵੰਤ ਨਾਨਕ ਸੇਈ ਜਾਣੈ, ਜਿਨੀ ਹਰ ਰਸ ਪੀਆ। ਸੋ ਕਹੋ ਟੋਲ ਸੋ ਕਹੋ ਟਲ ਗੁਰ ਸੇਵੀਐ, ਐਨੇ ਸਹਿ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਸੋ ਪੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟਿਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ, ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ, ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹ ਮਨ ਤੇਰਾ ਭਾਈ ਰਹਾਉ। ਪਾਵ ਮਲੋਵਾ ਮਲ ਮਲ ਧੋਵਾ, ਇਹ ਮਨ ਤੈ ਕੂ ਦੇਸਾਂ। ਸੁਣ ਮੀਤਾ ਮੋ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਮਾਨ ਨ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰ ਨਾਮ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ।
ਸਭ ਅਕੁਲ ਨਿਰੰਜਨ ਡੀਠਾ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲਿਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲਿਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹੋ ਤਿਨ ਕੈ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੇ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਗਾਏ। ਆਪ ਤਿਆਗ ਬਿਨਤੀ ਕਰਹਿ, ਲੇਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤੈ ਨਾ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਇ। ਅਸੂ ਸੁਖੇ ਵਸੰਦਿਆਂ, ਜਿਨਾ ਮਇਆ ਹਰ ਰਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਅਸੂ ਸੁਖੇ ਵਸੰਦਿਆਂ, ਜਿਨਾ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੂ ਜੋ ਸਨ ਉਹ ਇਹਨਾਂ ਨੂੰ ਆਪਣਾ ਗੁਰੂ ਮੰਨਦੇ ਸਨ, ਮੁਸਲਮਾਨ ਆਪਣਾ ਪੀਰ ਮੰਨਦੇ ਸਨ। ਝਗੜਾ ਸ਼ੁਰੂ ਹੋ ਗਿਆ। ਹਿੰਦੂ ਕਹਿੰਦੇ ਨੇ ਕਿ ਅਸੀਂ ਇਹਨਾਂ ਦਾ ਦੀ ਦੇਹ ਦਾ, ਪਾਵਨ ਦੇਹ ਦਾ ਅੰਤਿਮ ਸੰਸਕਾਰ ਕਰਨਾ ਹੈ। ਮੁਸਲਮਾਨ ਕਹਿੰਦੇ ਹਨ ਕਿ ਇਹਨਾਂ ਦੇ ਪਾਵਨ ਸਰੂਪ ਨੂੰ ਦਫਨਾਉਣਾ ਹੈ। ਤਾਂ ਉਸ ਵੇਲੇ ਜਿਸ ਵੇਲੇ ਕਹਿੰਦੇ ਫਿਰ ਮੁੜ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਤਨ ਤੇ ਜੋ ਸਰੀਰ ਉੱਪਰ ਚਾਦਰਾ ਲਿਆ ਸੀ, ਉਹ ਚਾਦਰਾ ਚੁੱਕਿਆ ਗਿਆ ਤਾਂ ਉਸ ਦੇ ਥੱਲੋਂ ਫੁੱਲ ਨਿਕਲੇ। ਸਤਿਗੁਰੂ ਪਾਤਸ਼ਾਹ ਜੀ ਦੀ ਦੇਹ ਨਹੀਂ ਪ੍ਰਾਪਤ ਹੋਈ। ਸਤਿਗੁਰੂ ਪਾਤਸ਼ਾਹ ਬਦੇਹ ਬੈਕੁੰਠ ਗਏ ਤੇ ਉਸ ਵੇਲੇ ਕਹਿੰਦੇ ਨੇ ਕਿ ਹਿੰਦੂਆਂ ਵੀਰਾਂ ਨੇ ਉਹਦੇ ਦੋ ਟੁਕੜੇ ਕਰ ਲਏ, ਇੱਕ ਟੁਕੜਾ ਹਿੰਦੂਆਂ ਵੀਰਾਂ ਨੇ ਲੈ ਲਿਆ ਤੇ ਇੱਕ ਮੁਸਲਮਾਨਾਂ ਨੇ ਲੈ ਲਿਆ। ਮੁਸਲਮਾਨਾਂ ਨੇ ਆਪਣੇ ਰੀਤੀ ਰਿਵਾਜ ਅਨੁਸਾਰ ਉਸ ਚਾਦਰੇ ਨੂੰ ਦਫਨਾ ਦਿੱਤਾ ਅਤੇ ਹਿੰਦੂਆਂ ਨੇ ਉਸ ਚਾਦਰੇ ਦਾ ਅੰਤਿਮ ਸੰਸਕਾਰ ਕਰ ਦਿੱਤਾ, ਜੋ ਕਿ ਕਰਤਾਰਪੁਰ ਸਾਹਿਬ ਵਿਖੇ ਇੱਕ ਗਾਗਰ ਵਿੱਚ ਫੁੱਲ ਸਰੂਪ ਵਿੱਚ ਦਬਾ ਦਿੱਤਾ। ਤਾਂ ਉਸ ਤੋਂ ਉਪਰੰਤ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਕਰਤਾਰਪੁਰ ਸਾਹਿਬ ਗਏ, ਉੱਥੋਂ ਦੀ ਉਹ ਗਾਗਰ ਕੱਢ ਕੇ ਲਿਆ ਡੇਰਾ ਬਾਬਾ ਨਾਨਕ ਵਿਖੇ ਦਬਾ ਦਿੱਤੀ, ਜਿੱਥੇ ਅੱਜ ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਅਸਥਾਨ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਗੁਰਦੁਆਰਾ ਹੈ ਡੇਰਾ ਬਾਬਾ ਨਾਨਕ ਵਿਖੇ। ਉਸ ਸਥਾਨ ਤੇ ਫਿਰ ਬਾਬਾ ਸ਼੍ਰੀ ਚੰਦਰ ਜੀ ਨੇ ਉਹ ਗਾਗਰ ਲਿਆ ਕੇ ਦਬਾ ਦਿੱਤੀ ਤੇ ਅੱਜ ਵੀ ਉਹ ਸਥਾਨ ਡੇਰਾ ਬਾਬਾ ਨਾਨਕ ਵਿਖੇ ਗੁਰੂ ਨਾਨਕ ਸਾਹਿਬ ਜੀ ਦਾ ਮੌਜੂਦ ਹੈ ਤੇ ਸਾਧ ਸੰਗਤਾਂ ਦਰਸ਼ਨ ਕਰਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੋਤੀ ਜੋਤ ਦਿਵਸ ਤੇ ਦਾਸਾਂ ਵੱਲੋਂ ਕੋਟ ਕੋਟ ਸਤਿਗੁਰੂ ਪਾਤਸ਼ਾਹ ਜੀ ਨੂੰ ਜਿੱਥੇ ਨਮਨ ਹੈ, ਉੱਥੇ ਨਾਲ ਹੀ ਅੱਜ ਅੱਸੂ ਮਹੀਨੇ ਦੀ ਸੰਗਰਾਂਦ ਹੈ। ਗੁਰੂ ਚਰਨਾਂ ਵਿਖੇ ਬੇਨਤੀ ਹੈ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਿਆ ਅੱਸੂ ਦਾ ਮਹੀਨਾ ਸਭ ਸੰਗਤਾਂ ਲਈ ਚੜ੍ਹਦੀ ਕਲਾ ਭਰਪੂਰ ਹੋਵੇ। ਸੰਗਤਾਂ ਨੂੰ ਨਾਮਦਾਨ, ਸਿੱਖੀ ਦੀ ਦਾਤ ਆਪਣੇ ਪਾਵਨ ਖਜ਼ਾਨਿਆਂ ਚੋਂ ਬਖਸ਼ਿਸ਼ ਕਰਨ, ਵੱਧ ਚੜ੍ਹ ਕੇ ਨਾਮ ਜਪਣ, ਬਾਣੀ ਪੜ੍ਹਨ, ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨ ਜੀ। ਸਾਰੀਆਂ ਸੰਗਤਾਂ ਦਾ ਤਹਿ ਤਹਿ ਦਿਲ ਤੋਂ ਧੰਨਵਾਦ। ਗੁਰੂ ਕੇ ਲੰਗਰ ਤਿਆਰ ਹਨ ਜੀ। ਸਮੂਹ ਸੰਗਤਾਂ ਦੇ ਲੰਗਰ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਅਦ ਚ ਬਣਾ ਲਿਓ।
ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਨਾਮ ਵਾਹਿਗੁਰੂ, ਸਤਿਨਾਮ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ।
ਪਕਾਈਆਂ ਪਾਈਆਂ ਥਾਲੈ ਪਾਏ, ਜਿਨੀ ਗੁਰ ਬਣਾਇਆ ਗਾਈਆਂ ਤੇਈ ਖਾਏ, ਜਿਨੀ ਵੇਖੈ ਕਬੋ ਦੇਵਨਹਾਰ। ਨੇੜੇ ਤੁਮਰਾ ਵੇਖ ਨਿਤ ਭਰੇ ਭੰਡਾਰ, ਲੋਕ ਕਾਮ ਕ੍ਰੋਧ ਮੋਹ ਵਿੰਦੈ ਅਪਰੇਮ। ਨਾਨਕ ਜਨ ਸਰਣਾਗਤੀ ਕਰਤਾਰ ਜੈ ਵਾਹਿਗੁਰੂ। ਆਪ ਜੀ ਦੇ ਬੱਚੇ ਜਾਣੇ ਪਵਿੱਤਰ ਪਾਠ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਪੂਨ ਦਿਓ ਜਾਂ ਆਪਣੀ ਵਾਰ ਸਪੂਨ ਦੇ ਕੇ ਆਓ ਸਭ ਨੂੰ। ਜਾਓ, ਸਪੂਨ ਦੇ ਕੇ ਆਓ ਸਪੂਨ।